ਤੇ ਖੜਾ ਟਰੈਕਟਰ ਫੂਡ ਬੱਸ ਵਾਲਿਆਂ ਤੋਂ ਖਾਣ ਲੱਗੇ ਆ। ਹਾਂਜੀ ਮਿੱਤਰੋ, ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਣੇ ਨਾਲ ਹੈਗਾ ਸੰਧੂ ਬਾਈ। ਤੇ ਅੱਜ ਆਪਾਂ ਨੂੰ ਉਹਦਾ ਡੈਕ ਲਵਾ ਕੇ ਲੈ ਕੇ ਆ ਗਏ ਹੈ। ਅਲਵਿਦਾ ਕਰ ਗਿਆ ਡੈਕ ਨੂੰ। ਤੇ ਜਾਂਦੇ ਆ ਆਪਾਂ ਤਲਵੰਡੀ, ਕੱਲਾ ਤਲਵੰਡੀ ਆ ਨਾ, ਤਲਵੰਡੀ ਭਾਈ ਕੱਲਾ ਤਲਵੰਡੀ ਆ, ਜਿਹੜਾ ਤਲਵੰਡੀ ਆਪਣਾ ਮੋਤੀ ਕੋਲ ਆ। ਤੇ ਦੇਖੋ ਮੌਸਮ, ਕੱਦੂ ਕਰੀ ਜਾਂਦਾ ਸੀਗਾ, ਕਹਿੰਦਾ ਸਵਾਦ ਨਹੀਂ ਦਿੰਦਾ ਡੈਕ ਤੇ ਕੱਦੂ ਕਰਦੇ ਕਰਦੇ ਹੀ ਜਾਣ ਲੱਗ ਗਏ। ਬਾਕੀ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਕਿਹੜਾ ਡੈਕ ਪਸੰਦ ਕੀਤਾ ਤੇ ਕਿੰਨੇ ਦਾ। ਹਾਂਜੀ ਮਿੱਤਰੋ, ਡੈਕ ਲਵਾਉਣ ਆਏ ਆ ਤਲਵੰਡੀ ਭਾਈ ਪੁਰਾਣਾ ਬੱਸ ਅੱਡੇ ਕੋਲ। ਆ ਲਵਾ ਦੇਣਾ। 15 ਇੰਚ ਪੈਂਟੀ ਆ ਪੇਟੀ। ਹਾਂਜੀ, ਕੁਛ ਬੋਲਣਾ ਚਾਹੁੰਦੇ ਨਵਾਂ ਡੈਕ ਲਵਾ ਕੇ? ਬਾਹਲੇ ਪੈਸੇ ਲਾ ਕੇ ਬੋਲਿਆ ਨਹੀਂ ਜਾਂਦਾ। ਹਾਂ, ਕਾਹਦੀਆਂ ਤਾਰਾਂ ਦੱਸਣ ਦੀ ਕਿਰਪਾਲਤਾ ਕਰ ਸਕਦਾ?
ਰੇਸ ਆ।
ਬ੍ਰੇਕ?
ਰੇਸ ਆ।
ਰੇਸ, ਅੱਛਾ। ਦੋ ਆ।
ਇੱਕ ਪੈਰ ਵਾਲੀ ਆ।
ਇਹ ਤਾਂ ਪਲਾਸਟਿਕ ਹੀ ਆ।
ਸੈਂਸਰ ਆ ਇਹਦਾ, ਇਲੈਕਟ੍ਰੋਨਿਕ ਆ ਜੀ।
ਇਲੈਕਟ੍ਰੋਨਿਕ।
ਹਾਂਜੀ। ਤੇਰਾ ਇਹਦੇ ਜਿੰਨਾ।
ਮਿੱਤਰੋ, ਆਪਾਂ ਫਿਟਿੰਗ ਕਰਾ ਲਈ, ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਤੇ ਕੇਰਾਂ ਤਾਂ ਬੈਠੇ ਆ।
The Bluetooth device is ready to pair.
ਥੋੜੀ ਜਿਹੀ ਰਹਿ ਗਈ ਫਿਟਿੰਗ। ਬਾਹਲਾ ਛੋਟਾ।
ਇਹ ਵੀ ਬੰਦੇ ਦਾ ਜਿਗਰਾ ਹੀ ਜਿਵੇਂ ਲਈ ਫਿਰਦਾ।
ਬੱਚਾ ਹੀ ਹੈ, ਇਹਦੇ ਮੂਹਰੇ ਤਾਂ ਬੱਚਾ ਲੱਗਦਾ, ਬੱਚਾ ਡੈਕ ਮੂਹਰੇ ਬੱਚਾ।
ਐ ਨਾ ਭੌਂਕਦੀ।
ਹਾਂ, ਇਹ ਨਹੀਂ ਕੁਛ ਹੁੰਦਾ। ਬੱਚਾ ਹੀ ਲੱਗਦਾ ਆ। ਸਾਹਮਣੇ ਕਿਹੜਾ ਹਾਲੈਂਡ ਹੈ।
ਹਾਂਜੀ ਮਿੱਤਰੋ, ਤਲਵੰਡੀ ਉੱਥੇ ਆ ਗਏ ਟੋਲ ਪਲਾਜ਼ੇ ਤੇ। ਤੇ ਟੋਲ ਪਲਾਜ਼ਾ ਹੀ ਹੁੰਦਾ ਨਾ। ਤੇ ਖੜਾ ਟਰੈਕਟਰ। ਫੂਡ ਬੱਸ ਵਾਲਿਆਂ ਤੋਂ ਖਾਣ ਲੱਗੇ ਆ ਕੁਛ, ਬਰਗਰ ਤੇ ਕੋਲਡ ਕੌਫੀ। 8:30 ਹੋ ਜਾਣਗੇ ਘਰੇ ਜਾਂਦੇ।